ਤੁਹਾਨੂੰ ਸਕੂਲ ਕਿਸੇ ਤਰੀਕੇ ਨਾਲ ਪ੍ਰਾਈਵੇਟ ਨਾਲੋਂ ਘੱਟ ਲੱਗਦਾ? ਇਸ ਸਕੂਲ 'ਚ ਦੋ ਸਿਕਿਉਰਿਟੀ ਗਾਰਡ ਵੀ ਹੈ, ਜਦੋਂ ਮੈਂ ਮਿਲਿਆ ਕੈਂਪਸ ਮੈਨੇਜਰ ਹੈ, ਸਕੂਲ ਦੀ ਲੈਬਸ ਹੈ, ਚਾਰ ਦੀਵਾਰੀ ਸੋਹਣੀ ਬਣ ਗਈ, ਹਜੇ ਇੱਕ ਬਾਇਓ ਲੈਬ ਹੋਰ ਬਣਦੀ ਪਈ ਹੈ, ਹਜੇ ਵੀ ਕੰਮ ਚੱਲਦਾ ਪਿਆ, ਕੰਮ ਲਗਾਤਾਰ ਜਾਰੀ ਹੈ ਤੇ ਇਹੀ ਪੰਜਾਬ ਦੀ ਸਿੱਖਿਆ ਕ੍ਰਾਂਤੀ ਹੈ। ਜਿਹੜੇ ਸ਼ਹਿਰ ਦੇ ਸਕੂਲਾਂ ਨੂੰ ਉਹਨਾਂ ਦੀ ਦਿੱਕਤ ਇਹ ਹੈਗੀ ਹੈ, ਉਹ ਹੁਣ ਜਿਹੜਾ ਹੈ ਲੋਕਲ ਬਾਡੀਜ਼, ਕਾਰਪੋਰੇਸ਼ਨ, ਉਹ ਸਾਨੂੰ ਜਿੱਥੇ ਜਿੱਥੇ ਜਗ੍ਹਾ ਦੇਈ ਜਾ ਰਿਹਾ ਸੀ, ਇੰਪਰੂਵਮੈਂਟ ਟਰਸਟ ਜਗ੍ਹਾ ਦੇਣਾ, ਅਸੀਂ ਸਕੂਲ ਬਣਾਉਂਦੇ ਰਹੇ। ਮੇਰਾ ਕੰਮ ਹੈ ਸਕੂਲ ਬਣਾਉਣਾ। ਪਰਮਾਤਮਾ ਨੇ ਪਰਮਾਤਮਾ ਨੇ ਪੈਸ਼ਨ ਜਿਹੜਾ ਪਰਮਾਤਮਾ ਨੇ ਕੁਰਸੀ ਬਖਸ਼ੀ ਹੈ ਤੇ ਇਹੀ ਹੈ ਕਿ ਪਹਿਲਾਂ ਇਹਨੂੰ ਲੱਗਦਾ ਸੀ ਕਿ ਸਿਰਫ ਸਰਕਾਰੀ ਸਕੂਲ ਮਨਰੇਗਾ ਦੇ ਬੱਚਿਆਂ ਲਈ, ਕਾਮਿਆਂ ਲਈ, ਪੜ੍ਹਾਉਣ ਲਈ ਜਾਂ ਗਰੀਬਾਂ ਦੇ ਲਈ ਹੈ। ਅੱਜ ਇਹ ਬੱਚਿਆਂ 'ਚ ਵੀ ਖੁਸ਼ੀ ਆਊਗੀ, ਇੰਨਾ ਮੀਡੀਆ ਆਇਆ, ਮੰਤਰੀ। ਤੋਂ ਪਹਿਲਾਂ ਤੁਹਾਡੇ ਸਭ ਦਾ ਧੰਨਵਾਦ, ਤੁਸੀਂ ਗਰਮੀ ਦੇ ਵਿੱਚ ਸਾਡੇ ਸਿੱਖਿਆ ਵਿਭਾਗ ਦੇ ਸੱਦੇ ਤੇ ਇਸ ਸਕੂਲ 'ਚ ਆਏ। ਅੱਜ ਸਵੇਰ ਦਾ ਮੈਂ ਖੇਮਕਰਨ ਇਲਾਕੇ ਦੇ ਬਾਰਡਰ ਦੇ ਸਕੂਲਾਂ 'ਚ ਅੱਠ ਵਜੇ ਪਹੁੰਚ ਗਿਆ ਸੀ। ਵੱਖ-ਵੱਖ ਸਕੂਲਾਂ ਦੇ ਵਿੱਚ ਉਦਘਾਟਨ ਕੀਤਾ ਤੇ ਪਿੰਡ ਵਾਲਿਆਂ ਨੇ ਪੁੱਛਿਆ ਕਿ ਕੀ ਕੰਮ ਹੋਏ ਨੇ, ਉਹ ਆਪ ਦੱਸ ਰਹੇ ਇੱਦਾਂ ਦੇ ਸਕੂਲ ਹੈ ਜਿੱਥੇ ਬਾਥਰੂਮ ਤੱਕ ਨਹੀਂ ਸੀ, ਚਾਰ ਦੀਵਾਰੀ ਨਹੀਂ ਸੀ, ਛੱਪਰ ਬਣੇ ਹੋਏ ਸੀ, ਜਾਨਵਰ ਬੈਠਦੇ ਸੀ। ਅੱਜ ਉਸ ਸਕੂਲਾਂ 'ਚ ਸ਼ਾਨਦਾਰ ਚਾਰ ਦੀਵਾਰੀ ਹੈ। ਤੇ ਤੁਸੀਂ ਵੀ ਹੁਣ ਆਪਣੇ ਦਿਲ ਤੋਂ ਆਪ ਪੁੱਛਿਓ ਕਿ ਤੁਸੀਂ ਸਕੂਲ 'ਚ ਆਏ ਹੋ, ਤੁਹਾਨੂੰ ਇਹ ਸਕੂਲ ਕਿਸੇ ਤਰੀਕੇ ਨਾਲ ਪ੍ਰਾਈਵੇਟ ਨਾਲੋਂ ਘੱਟ ਲੱਗਦਾ? ਇਸ ਸਕੂਲ 'ਚ ਦੋ ਸਿਕਿਉਰਿਟੀ ਗਾਰਡ ਵੀ ਹੈ, ਜਦੋਂ ਮੈਂ ਉਹ ਮਿਲਿਆ ਕੈਂਪਸ ਮੈਨੇਜਰ ਹੈ, ਸਕੂਲ ਦੀ ਲੈਬਸ ਹੈ, ਚਾਰ ਦੀਵਾਰੀ ਸੋਹਣੀ ਬਣ ਗਈ, ਹਜੇ ਇੱਕ ਬਾਇਓ ਲੈਬ ਹੋਰ ਬਣਦੀ ਪਈ ਹੈ, ਹਜੇ ਵੀ ਕੰਮ ਚੱਲਦਾ ਪਿਆ, ਕੰਮ ਲਗਾਤਾਰ ਜਾਰੀ ਹੈ ਤੇ ਇਹੀ ਪੰਜਾਬ ਦੀ ਸਿੱਖਿਆ ਕ੍ਰਾਂਤੀ ਹੈ।
ਕਿੰਨੇ ਸਕੂਲਾਂ ਦਾ ਦੌਰਾ ਸੀ ਸਰ?
ਅੱਜ ਬਾਰਾਂ ਸਕੂਲਾਂ ਜਾਵਾਂਗੇ, ਦਸਵਾਂ ਸਕੂਲ ਦੋ ਰਹਿੰਦੇ ਆ।
ਸਰ, ਕੁਝ ਐਲੀਮੈਂਟਰੀ ਸਕੂਲਾਂ ਦੇ ਵਿੱਚ ਥਾਂ ਦੀ ਥੋੜੀ ਥੋੜੀ ਘਾਟ ਆ।
ਵੀਰੇ ਦੇਖੋ ਦੇਖੋ ਜਗ੍ਹਾ ਜਿਹੜੇ ਸ਼ਹਿਰ ਦੇ ਸਕੂਲਾਂ ਨੂੰ ਉਹਨਾਂ ਦੀ ਦਿੱਕਤ ਇਹ ਹੈਗੀ ਹੈ, ਉਹ ਹੁਣ ਜਿਹੜਾ ਹੈ ਲੋਕਲ ਬਾਡੀਜ਼, ਕਾਰਪੋਰੇਸ਼ਨ, ਉਹ ਸਾਨੂੰ ਜਿੱਥੇ ਜਿੱਥੇ ਜਗ੍ਹਾ ਦੇਈ ਜਾ ਰਿਹਾ ਸੀ, ਇੰਪਰੂਵਮੈਂਟ ਟਰਸਟ ਜਗ੍ਹਾ ਦੇਣਾ, ਅਸੀਂ ਸਕੂਲ ਬਣਾਉਂਦੇ ਰਹੇ। ਮੇਰਾ ਕੰਮ ਹੈ ਸਕੂਲ ਬਣਾਉਣਾ।
ਵੈਸੇ ਬਾਕੀ ਕੈਬਨਿਟ ਮੰਤਰੀ ਹੈਗੇ ਨੇ, ਪਰ ਤੁਹਾਡੇ ਪੂਰਾ ਜੋਸ਼ ਦੇਖਿਆ ਗਿਆ ਵੀ ਸਿੱਖਿਆ ਮੰਤਰੀ ਜਿਹੜੇ ਨੇ ਬੜਾ ਵਧੀਆ।
ਨਹੀਂ ਦੇਖੋ ਦੇਖੋ ਦੋਸਤ, ਮੇਰੇ ਦੋਸਤ ਦੇਖੋ, ਅਸੀਂ ਬੜੇ ਆਮ ਘਰਾਂ ਤੋਂ ਉੱਠ ਕੇ ਇੱਥੇ ਪਹੁੰਚੇ ਹਾਂ। ਪਰਮਾਤਮਾ ਨੇ ਪਰਮਾਤਮਾ ਨੇ ਪੈਸ਼ਨ ਜਿਹੜਾ ਪਰਮਾਤਮਾ ਨੇ ਕੁਰਸੀ ਬਖਸ਼ੀ ਹੈ ਤੇ ਇਹੀ ਹੈ ਕਿ ਵੱਧ ਤੋਂ ਵੱਧ ਕੰਮ ਕਰੀਏ। ਵੱਧ ਮੈਂ ਇਹ ਵੀ ਨਹੀਂ ਕਹਿੰਦਾ, ਮੈਂ ਹਜੇ ਵੀ ਤੁਹਾਨੂੰ ਤੁਸੀਂ ਕੋਚੋ, ਮੈਂ ਦੋਵੇਂ ਹੱਥ ਜੋੜ ਕੇ ਕਹਿ ਰਿਹਾ, ਸਾਰੇ ਸਕੂਲ ਹਜੇ ਠੀਕ ਨਹੀਂ ਹੋਏ, ਹਜੇ ਬਹੁਤ ਸੁਧਾਰ ਕਰਨਾ ਬਾਕੀ ਹੈ, ਪਰ ਮੈਂ ਇਹ ਵੀ ਕਹਿ ਰਿਹਾ ਕੰਮ ਹੋਇਆ ਹੈ। ਅੱਜ ਇਹਨਾਂ ਬੱਚਿਆਂ ਦੀ ਗੱਲ, ਅੱਜ ਇਹਨਾਂ ਬੱਚਿਆਂ ਤੁਸੀਂ ਸਭ ਆਏ ਹੋ, ਬੱਚਿਆਂ ਨੂੰ ਲੱਗੂਗਾ ਯਾਰ ਸਾਡੇ ਸਕੂਲ ਦੀ ਟੌਰ ਬਣੀ ਹੈ। ਪਹਿਲਾਂ ਇਹਨਾਂ ਨੂੰ ਲੱਗਦਾ ਸੀ ਕਿ ਸਿਰਫ ਸਰਕਾਰੀ ਸਕੂਲ ਮਨਰੇਗਾ ਦੇ ਬੱਚਿਆਂ ਲਈ, ਕਾਮਿਆਂ ਲਈ, ਪੜ੍ਹਾਉਣ ਲਈ ਜਾਂ ਗਰੀਬਾਂ ਦੇ ਲਈ ਹੈ। ਅੱਜ ਇਹ ਬੱਚਿਆਂ 'ਚ ਵੀ ਖੁਸ਼ੀ ਆਊਗੀ, ਇੰਨਾ ਮੀਡੀਆ ਆਇਆ, ਮੰਤਰੀ ਸਾਹਿਬ ਆਏ, ਐਮ ਐਲ ਏ ਸਾਹਿਬ ਆਏ, ਸਭ ਆਏ ਆ, ਪੁਲਿਸ ਦੇ ਅਫਸਰ ਆਏ ਨੇ ਤੇ ਬੱਚਿਆਂ 'ਚ ਜੋਸ਼ ਵੱਧਦਾ। ਹਜੇ ਹੋਰ ਬਹੁਤ ਕੁਝ ਕਰਨਾ, ਉਹ ਵੀ ਕਰਾਂਗੇ।
ਇੱਕ ਮੰਤਰੀ ਸਾਹਿਬ ਕਿੰਨਾ
ਜਿਹੜਾ ਵਿੱਦਿਅਕ ਸੈਸ਼ਨ ਸ਼ੁਰੂ ਹੋ ਗਿਆ, ਉਹਦੇ ਵਾਸਤੇ ਮਾਪਿਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ?
ਕਿਤਾਬਾਂ ਆ ਗਈਆਂ। ਇੱਕ ਸੈਕਿੰਡ, ਆ ਲਓ।
ਇੱਕ ਮਿੰਟ ਭਾਜੀ।
ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।
ਮੰਤਰੀ ਸਾਹਿਬ, ਇੱਕ ਨਾ ਖਾ ਕੇ ਜਦੋਂ ਸਕੂਲਾਂ 'ਚ ਛੁੱਟੀ ਹੁੰਦੀ ਆ, ਚਾਹੇ ਗਰਲ ਸਕੂਲ ਦੀ ਗੱਲ ਕਰੀਏ, ਸਕੂਲਾਂ ਪਿੰਡ ਮਾਹਲ ਦੀ ਗੱਲ ਕੀਤੀ ਹੈ ਜੀ, ਇਹ ਰਾਤ ਦੀ ਰੋਡ ਪਿੰਡ ਮਾਹਲ ਆ।
ਸਕੂਲ ਦੀ ਡਿਟੇਲ ਤੋਂ ਆਪਾਂ ਕਰਾਂਗੇ। ਕਿਹੜੇ? ਮੈਂ ਹੁਣ ਹੀ ਪਤਾ ਕਰਾ ਲਵਾਂ। ਪਿੰਡ ਮਾਲ ਕਿੱਥੇ?
ਹਾਂ, ਪਿੰਡ ਮਾਹਲ ਆ।
ਮੈਂ ਹੁਣ ਹੀ ਕਹਿੰਦਾ।
ਸਰ, ਸਟਾਫ ਨਾਲ ਇੱਕ ਫੋਟੋ। ਸਰ, ਨਵੇਂ ਵਿੱਦਿਅਕ ਸੈਸ਼ਨ ਲਈ ਮਾਪਿਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ?
ਕਲੇਰ ਸਾਹਿਬ ਦੇਖੋ ਕਿੱਥੇ ਪੈਂਦਾ। ਇੱਕ ਸੈਕਿੰਡ, ਕਿੱਥੇ ਪੈਂਦਾ ਪਿੰਡ ਮਾਲ?
ਡਿਪਟੀ ਸਾਹਿਬ, ਪਤਾ ਜੀ, ਪਿੰਡ ਮਾਹਲ ਰਾਮਦੀਪ ਰੋਡ ਤੇ।
ਚੈੱਕ ਕਰਾਓ, ਚੈੱਕ ਕਰਾਓ।
ਮੈਂ ਅਰਵਿੰਦ ਕੁਮਾਰ, ਸੀ ਐਚ ਟੀ, ਸਰਕਾਰੀ ਪ੍ਰਾਇਮਰੀ ਸਕੂਲ ਚੀਤਾ ਕਲਾਂ। ਅੱਜ ਸਾਡੇ ਸਕੂਲ ਦੇ ਵਿੱਚ ਸਿੱਖਿਆ ਮੰਤਰੀ ਜੀ ਨੇ ਸਾਡੇ ਨਵੇਂ ਕਮਰੇ ਤੇ ਚਾਰ ਦੀਵਾਰੀ ਦੀ ਜਿਹੜੀ ਆ ਉਹ ਉਦਘਾਟਨ ਕੀਤਾ। ਪੰਜਾਬ ਸਰਕਾਰ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ ਹੈ ਕਿ ਸਾਰੇ ਸਕੂਲ ਜਿਹੜੇ ਆ ਉਹ ਵਧੀਆ ਸਕੂਲ ਤੇ ਸਮਾਰਟ ਸਕੂਲ ਬਣਾਉਣੇ ਆ, ਉਹਨਾਂ ਵਿੱਚ ਪੂਰਾ ਇਨਫਰਾਸਟ੍ਰਕਚਰ ਜਿਹੜਾ ਪ੍ਰੋਵਾਈਡ ਕਰਵਾਉਣਾ। ਉਸ ਸੰਬੰਧੀ ਅੱਜ ਸਾਡਾ ਸਕੂਲ ਜਿਹੜਾ ਉਹ ਸਿਲੈਕਟ ਹੋਇਆ ਸੀ ਤੇ ਸਿੱਖਿਆ ਮੰਤਰੀ ਸਾਹਿਬ ਬਹੁਤ ਵਧੀਆ ਜਿਹੜਾ ਸਾਰੇ ਬੱਚਿਆਂ ਨੂੰ ਸੰਦੇਸ਼ ਦੇ ਕੇ ਗਏ ਆ, ਉਹਨਾਂ ਨਾਲ ਬੜੇ ਵਧੀਆ ਤਰੀਕੇ ਨਾਲ ਮਿਲਿਆ, ਉਹਨਾਂ ਨੂੰ ਸ਼ਾਬਾਸ਼ੀ ਦਿੱਤੀ ਹੈ ਤੇ ਪੜ੍ਹਾਈ ਦੇ ਵਿੱਚ ਅੱਗੇ ਜਿਹੜੇ ਆ ਹੋਰ ਕਦਮ ਜਿਹੜੇ ਆ ਵਧੀਆ ਚੁੱਕਣ ਵਾਸਤੇ ਕਹੇ।
ਅੱਛਾ, ਦੇਖਿਆ ਅਹ ਮੰਤਰੀ ਸਾਹਿਬ ਆਏ, ਬੜਾ ਵਧੀਆ ਹੈ ਮਾਹੌਲ ਰਿਹਾ।
ਹਾਂਜੀ, ਇਹ ਜੀ ਸਾਡੇ ਜਿਹੜੀ ਪੰਚਾਇਤ ਆ, ਸਾਡੇ ਐਸ ਐਮ ਸੀ ਮੈਂਬਰ ਨੇ, ਉਹ ਸਾਡਾ ਪੂਰਾ ਸਹਿਯੋਗ ਕਰਦੇ ਨੇ। ਬੱਚਿਆਂ ਦੇ ਮਾਪੇ, ਉਹ ਉਹਨਾਂ ਦੇ ਰਿਸ਼ਤੇਦਾਰ ਜਿਹੜੇ ਆ, ਉਹ ਵੀ ਸਾਡਾ ਸਕੂਲ ਕਈ ਵਾਰੀ ਵਿਜ਼ਿਟ ਕਰਨ ਆਉਂਦੇ ਆ, ਜਿਹੜੇ ਬਾਹਰੋਂ ਆਉਂਦੇ ਆ, ਕਿਉਂਕਿ ਸਕੂਲ ਦੇ ਸਿਰਫ ਇਨਫਰਾਸਟ੍ਰਕਚਰ ਹੀ ਨਹੀਂ, ਪੜ੍ਹਾਈ ਜਿਹੜੀ ਆ ਉਹ ਸਭ ਤੋਂ ਜ਼ਰੂਰੀ ਹੈ।
ਬਿਲਕੁਲ।
ਤੇ ਸਾਡੇ ਸਕੂਲ ਦੀ ਜਿਹੜੀ ਪੜ੍ਹਾਈ, ਮੈਨੂੰ ਮਾਣ ਹੈ ਕਿ ਉਹ ਬਹੁਤ ਵਧੀਆ ਹੈ ਤੇ ਮੇਰੇ ਸਾਰੇ ਟੀਚਰ ਜਿਹੜੇ ਆ ਉਹ ਬਹੁਤ ਹੀ ਮਿਹਨਤ ਦੇ ਨਾਲ ਬੱਚਿਆਂ ਨੂੰ ਪੜ੍ਹਾਉਂਦੇ ਆ।
ਲੋਕਾਂ ਨੂੰ, ਪਿੰਡ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੋਗੇ? ਜਿਵੇਂ ਦਾਖਲੇ ਆ ਗਏ ਨੇ ਹੁਣ, ਕੀ ਕਰਨਾ?
ਅਸੀਂ ਹਾਂਜੀ, ਮੇਰੀ ਪਿੰਡ ਵਾਸੀਆਂ ਨੂੰ ਤੇ ਨਾਲ ਦੇ ਪਿੰਡਾਂ ਵਾਲਿਆਂ ਨੂੰ ਵੀ ਇਹੀ ਅਪੀਲ ਹੈ ਕਿ ਉਹ ਵੱਧ ਤੋਂ ਵੱਧ ਬੱਚਿਆਂ ਨੂੰ ਸਾਡੇ ਸਕੂਲ ਦੇ ਵਿੱਚ ਦਾਖਲ ਕਰਵਾਉਣ, ਤਾਂ ਕਿ ਉਹਨਾਂ ਦੇ ਭਵਿੱਖ ਨੂੰ ਜਿਹੜਾ ਵਧੀਆ ਇੱਕ ਸੇਧ ਮਿਲ ਸਕੇ ਤੇ ਸਾਡੇ ਸਕੂਲ ਦਾ ਤੇ ਸਾਡੇ ਪਿੰਡ ਦਾ ਵੀ ਨਾਂ ਜਿਹੜਾ ਉੱਚਾ ਹੋਵੇ।
ਪੰਚ ਚੀਤੇ ਕਲਾਂ, ਪਿੰਡ ਚੀਤੇ ਕਲਾਂ।
ਪਿੰਡ ਕਿਹੜਾ ਜੀ? ਅੱਜ ਕੀ ਪ੍ਰੋਗਰਾਮ ਕਰਾਇਆ ਜਾ ਰਿਹਾ?
ਸਾਡੇ ਪ੍ਰੋਗਰਾਮ ਸਕੂਲ ਦਾ ਉਦਘਾਟਨ ਕਰਨ ਆ ਰਹੇ ਜੀ ਸਿੱਖਿਆ ਮੰਤਰੀ Harjot Singh Bains, ਸਾਡੇ ਐਮਐਲਏ ਬਹੁਤ ਪਿਆਰੇ ਹਰਮਨ ਰਮਦਾਸ ਸਿੰਘ ਜੀ।
ਤੇ ਕਿਸ ਤਰ੍ਹਾਂ ਦੇਖਦੇ ਹੋ ਸਕੂਲਾਂ ਦੀ ਤਰੱਕੀ ਕਿੱਦਾਂ ਹੋ ਰਹੀ ਹੈ, ਅਪਗ੍ਰੇਡ ਕਿੱਦਾਂ ਹੋ ਰਹੀ ਸਕੂਲਾਂ?
ਸਕੂਲਾਂ ਦੇ ਜੇ ਤੇ ਆਪਾਂ ਪਿਛਲੀਆਂ ਸਰਕਾਰਾਂ ਤੋਂ ਲਾਈਏ, ਹੁਣ ਦੀ ਸਰਕਾਰ ਤੋਂ ਲਾਈਏ, ਫਿਰ ਤੇ ਬਹੁਤ ਜ਼ਿਆਦਾ ਤਰੱਕੀ ਆ। ਤੇ ਅੱਜ ਜੇ ਸਕੂਲ ਦੀ ਤਰੱਕੀ, ਇਹਦੇ ਸਿੱਖਿਆ ਮੰਤਰੀ ਆ ਰਹੇ।
ਦਿੱਲੀ ਕਾਂਗਰਸ ਸਰਕਾਰ ਵਾਲੇ ਕਹਿੰਦੇ ਸੀ ਕਿ ਪੇਂਟ ਦਾ ਡੱਬਾ ਫੜ ਲਓ ਤੇ ਕਹਿੰਦੇ ਸੀ ਬੁਰਸ਼ ਮਾਰ ਲਓ ਤੇ ਕਹਿੰਦੇ ਨਵਾਂ ਸਕੂਲ ਬਣ ਜਾਂਦਾ।
ਉਹ ਜੀ ਉਹਨਾਂ ਨੂੰ ਪਤਾ ਹੋਊਗਾ, ਉਹ ਤੁਹਾਨੂੰ ਹੀ ਜਾਣਦੇ ਆ ਤੁਸੀਂ ਇਹਨਾਂ ਨੇ ਕੀ ਕੀਤਾ, ਕੀ ਘਪਲੇ ਕੀਤੇ ਆ, ਪਿੰਡਾਂ ਦੇ ਵਿੱਚ ਵੀ ਕੀਤੇ ਆ ਸਰਪੰਚਾਂ ਨੇ। ਪਰ ਮੈਂ ਇਹ ਕਹਿਣਾ ਕਿ ਇਹ ਸਰਕਾਰ ਦੇ ਵਿੱਚ ਜੋ ਸਕੂਲਾਂ ਦਾ ਸਿੱਖਿਆ ਬਹੁਤ ਸੁਧਾਰ ਕੀਤਾ ਉਹਨਾਂ ਨੇ, ਬਹੁਤ ਧੰਨਵਾਦ ਕਰਦੇ ਸਰਕਾਰ ਦਾ।
ਪ੍ਰਾਈਵੇਟ ਸਕੂਲਾਂ ਨਾਲੋਂ ਵੱਧ ਮੰਗ ਹੋ ਗਈ ਹੈ ਸਰਕਾਰੀ ਸਕੂਲਾਂ ਦੀ।
ਮਨਾ ਬਹੁਤ ਜ਼ਿਆਦਾ ਜੀ। ਸਾਡੇ ਕੁੱਲ ਟੀਚਰ ਬਤਾਲੀ ਟੀਚਰ ਆ ਇੱਥੇ, ਕੁੱਲ ਬਿਲਡਿੰਗ ਵਧੀਆ ਬਣੀ ਆ, ਮੈਡਮ ਦਾ ਬਹੁਤ, ਪ੍ਰਿੰਸੀਪਲ ਦਾ ਬਹੁਤ ਜ਼ਿਆਦਾ ਸਹਿਯੋਗ ਆ ਪਿੰਡ ਸਕੂਲ ਨੂੰ।
ਪਿੰਡ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ?
ਪਿੰਡ ਵਾਸੀਆਂ ਨੂੰ ਜੀ ਮੈਂ ਨਾ ਕਿ ਹਰ ਇੱਕ ਬੱਚਾ ਇੱਥੇ ਪੜ੍ਹਾਉਣਾ ਚਾਹੀਦਾ ਤੇ ਜਿਹੜੇ ਹਿਸਾਬ ਨਾਲ ਸਕੂਲ ਦੇ ਮੈਡਮ ਪ੍ਰਿੰਸੀਪਲ ਕੰਮ ਕਰ ਰਹੀ ਆ, ਬਸ ਆਹ ਕਰਨਾ ਚਾਹੀਦਾ, ਹਰ ਇੱਕ ਸਰਪੰਚ ਨੂੰ ਨਾਲ ਮੈਡਮ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੁਰਨਾ ਚਾਹੀਦਾ।